ਅੱਜ ਭਦੌੜ ਦੇ ਗਾਇਕ ਅਰਜਨ ਢਿੱਲੋ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਚਾਰ ਟਰਾਲੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਭੇਜੇ ਜਾ ਰਹੇ ਆ। ਤੇ ਆਹ ਦੇਖੋ, ਸਾਰੇ ਪਿੰਡ ਦੇ ਪਤਵੰਤੇ ਵੀ ਖੜੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ।
ਅੱਜ ਅਰਜਨ ਢਿੱਲੋ ਗਾਇਕ ਵੱਲੋਂ ਜਿਹੜਾ ਅਚਾਰ ਭੇਜਿਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਨਸਾਨੀਅਤ ਦਾ ਫਰਜ਼ ਆ ਵੀ ਜਦੋਂ ਕਦੇ ਵੀ ਸਮਾਜ ਤੇ ਕੋਈ ਮੁਸ਼ਕਲਾਤ ਆਉਂਦੀ ਆ, ਵੱਡੇ ਬੰਦੇ, ਮਸ਼ਹੂਰ ਬੰਦਿਆਂ ਤੋਂ ਲੋਕ ਹਮੇਸ਼ਾ ਉਹਨਾਂ ਦੇ ਮਨ ਦੀ ਭਾਵਨਾ ਹੁੰਦੀ ਹੈ ਵੀ ਔਖੇ ਸਮੇਂ ਦੇ ਵਿੱਚ ਉਹ ਸਮਾਜ ਦੀ ਤੇ ਆਪਣੇ ਲੋਕਾਂ ਦੀ ਬਾਂਹ ਫੜਨ, ਜਿਹਦੀ ਅੱਜ ਤਾਜ਼ਾ ਮਿਸਾਲ ਸਾਡੇ ਭਦੌੜ ਦੇ ਨਾਮਵਰ ਗਾਇਕ, ਵਰਲਡ ਵਾਈਡ ਜਿਹੜੇ ਮਸ਼ਹੂਰ ਗਾਇਕ ਨੇ ਅਰਜਨ ਢਿੱਲੋ ਜੀ, ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਚਾਰ ਵੱਡੇ ਟਰਾਲੇ ਅਚਾਰ ਦੇ ਤੇ ਚਾਰੇ ਦੇ, ਹਰੇ ਚਾਰੇ ਦੇ ਅਜਨਾਲਾ ਤੇ ਫਾਜ਼ਿਲਕਾ ਸਾਈਡ ਭੇਜੇ ਹੋਏ ਆ। ਤੇ ਉਹਨਾਂ ਦੇ ਪਰਿਵਾਰ ਵੱਲੋਂ ਤੇ ਅਰਜਨ ਢਿੱਲੋ ਜੀ ਦੇ ਦੋਸਤ ਡੇਵਿਡ ਜੀ ਵੱਲੋਂ ਇਹ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਜੇ ਅੱਗੇ ਵੀ ਕੋਈ, ਇਹ ਪਹਿਲੀ ਉਹਨਾਂ ਰਸਦ ਭੇਜੀ ਆ, ਪਹਿਲੇ ਸਾਧਨ ਭੇਜਿਆ, ਅੱਗੇ ਅੱਗੇ ਵੀ ਜੇਕਰ ਕਿਸੇ ਕਿਸਮ ਦੀ ਵੀ ਕਿਸੇ ਹੋਰ ਏਰੀਏ ਦੇ ਵਿੱਚ ਵੀ ਕਿਸੇ ਚੀਜ਼ ਦੀ, ਦਵਾਈਆਂ ਦੀ ਜਾਂ ਖਾਣ ਪੀਣ ਦੇ ਸਮਾਨ ਵੀ, ਜਿਹੜੇ ਬੰਦੇ ਵੀ ਉੱਥੇ ਸੇਵਾ ਕਰਨ ਜਾ ਰਹੇ ਨੇ ਜਾਂ ਡਾਕਟਰ ਗਏ ਹੋਏ ਨੇ, ਜਿਹੜੀ ਕੁਝ ਜ਼ਰੂਰਤ ਉਹ ਦੱਸਣਗੇ, ਉਹਦੇ ਮੁਤਾਬਕ ਅਗਲੀ ਰਸਦ ਵੀ ਭੇਜੀ ਜਾਊਗੀ। ਮੈਂ ਆਪਣੇ ਵੱਲੋਂ, ਸਮੁੱਚੇ ਸ਼ਹਿਰ ਨਿਵਾਸੀਆਂ ਵੱਲੋਂ ਅਰਜਨ ਢਿੱਲੋ ਜੀ ਦਾ, ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦਾ ਕਿ ਅਰਜਨ ਢਿੱਲੋ ਵਰਗੇ ਸ਼ਖਸਾਂ ਨੂੰ ਦੁਨੀਆ ਤੇ ਹੋਰ ਜਿਹੜੇ ਅੱਗੇ ਲੈ ਕੇ ਜਾਣ, ਇਹ ਅਸੀਂ ਦੁਆ ਕਰਦੇ ਹਾਂ। ਧੰਨਵਾਦ।
ਅੱਜ ਅਰਜਨ ਢਿੱਲੋ ਵੱਲੋਂ ਜਿਹੜੀ ਰਸਦ ਭੇਜੀ ਜਾ ਰਹੀ ਹੈ, ਕਿੱਥੇ ਕਿੱਥੇ ਜਾਣੀ ਹੈ, ਕਿੰਨੇ ਟਰਾਲੇ?
ਇਹ ਦੇਖੋ ਜੀ, ਗੱਲ ਇਹ ਹੈ ਵੀ ਸਾਡੇ ਭਦੌੜ ਦੇ ਜੰਮਪਲ ਜਿਹੜੇ ਬੜੇ ਮਸ਼ਹੂਰ ਗਾਇਕ ਹੈ ਅਰਜਨ ਢਿੱਲੋਂ ਜੀ ਤੇ ਉਹਨਾਂ ਦੇ ਫਾਦਰ ਬੂਟਾ ਖਾਨ ਜੀ, ਉਹਨਾਂ ਦੇ ਦੋਸਤ ਡੇਵੀ ਜੀ, ਉਹਨਾਂ ਨੇ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੈ, ਕਿਉਂਕਿ ਸਮੇਂ-ਸਮੇਂ ਤੇ ਜਿਹੜੇ ਇਹੋ ਜਿਹੇ ਨੌਜਵਾਨ ਉਦਮੀ ਮੁੰਡੇ ਜਦੋਂ ਇਹੋ ਜਿਹਾ ਸਮੇਂ ਤੇ ਜਦੋਂ ਕੋਈ ਵੀ ਬਿਪਤਾ ਪੈਂਦੀ ਹੈ ਪੰਜਾਬ ਨੂੰ, ਮਤਲਬ ਇਹ ਬਹੁਤ ਵੱਡੀ ਗੱਲ ਹੈ। ਅਸੀਂ ਤਾਂ ਜਿਹੜੇ ਭਦੌੜ ਨਿਵਾਸੀ ਸਾਰੇ, ਸਾਡੀ ਜ਼ਿੰਮੇਵਾਰ ਟੀਮ ਖੜੀ ਹੈ, ਅਸੀਂ ਤਾਂ ਅਰਜਨ ਢਿੱਲੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੀ ਸਾਰੀ ਟੀਮ ਦਾ। ਜਿਹੜੀ ਟੀਮ ਲੈ ਕੇ ਜਾ ਰਹੀ ਹੈ, ਉਹਨਾਂ ਦਾ ਵੀ ਸਪੈਸ਼ਲ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਜਾ ਕੇ ਇਹ ਸਾਰਾ ਉੱਥੇ ਡਿਵਾਈਡ ਕਰਨਾ ਹੈ, ਇੱਕ ਟਰਾਲੇ ਲਾਹ ਕੇ ਮੁੜ ਆਉਣਾ, ਇੱਕ ਜਿੱਥੇ ਲੋੜ ਹੈ ਮਤਲਬ ਉੱਥੇ ਘਾਲਣਾ, ਘਾਲ ਕੇ ਮਤਲਬ ਪਾਣੀ ਦੇ ਵਿੱਚ ਦੀ ਜਿੱਥੇ ਵੀ ਲੋੜ ਹੈ, ਲੋੜ ਮੁਤਾਬਕ ਚੀਜ਼ ਪਹੁੰਚਾਉਣੀ, ਇਹ ਉਦੋਂ ਵੀ ਔਖਾ ਕੰਮ ਹੈ।
ਇਹ ਕਿੱਥੇ ਲੈ ਕੇ ਜਾ ਰਹੇ ਹੋ ਇਹ?
ਇਹ ਇੱਧਰ ਫਾਜ਼ਿਲਕਾ ਅਜਨਾਲਾ ਸਾਈਡ ਇਹਨਾਂ ਨੇ ਬਣਾਇਆ ਰੂਟ ਆਪਦਾ। ਬਾਕੀ ਜੇ ਕੋਈ ਮੌਕੇ ਮੁਤਾਬਕ ਇਹਨਾਂ ਨੂੰ ਅੱਗੇ ਵੀ ਜਾਣ ਦੀ ਲੋੜ ਪਈ ਤਾਂ ਅੱਗੇ ਜਾਣ ਤੋਂ ਵੀ ਬੜੇ ਉੱਦਮੀ ਮੁੰਡੇ ਆ। ਇਸ ਕਰਕੇ ਇਸ ਜਿਹੜਾ ਦੁੱਖ ਦੀ ਘੜੀ 'ਚ ਜਿਹੜਾ ਇਹ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹਦੇ 'ਚ ਅਸੀਂ ਸਾਡੇ ਭਦੌੜ ਦੇ ਜੰਮਪਲ ਗਾਇਕ ਅਰਜਨ ਢਿੱਲੋਂ, ਉਹਨਾਂ ਦੇ ਫਾਦਰ ਬੂਟਾ ਖਾਂ, ਉਹਨਾਂ ਦੇ ਢਿੱਲੋਂ ਸਾਹਿਬ ਦੇ ਦੋਸਤ ਡੇਵੀ ਜੀ, ਸਾਰੀ ਹੀ ਟੀਮ ਦਾ, ਸਾਰੇ ਹੀ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਅੱਜ ਰਸਦ ਭੇਜੀ ਜਾ ਰਹੀ ਆ ਗਾਇਕ ਅਰਜਨ ਢਿੱਲੋਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵੱਡਾ ਜੀ ਪਰਿਵਾਰ ਦਾ ਧੰਨਵਾਦ, ਉਹਨਾਂ ਦੇ ਫਾਦਰ ਬੂਟਾ ਜੀ ਦਾ, ਅਰਜਨ ਢਿੱਲੋਂ ਜੀ ਦਾ। ਐਡਾ ਵੱਡਾ ਉਪਰਾਲਾ, ਚਾਰ ਟਰੱਕ ਜਿਹੜੇ ਮੱਕੀ ਦਾ ਅਚਾਰ ਉਹ ਦੇ ਰਹੇ ਨੇ। ਬਹੁਤ ਵੱਡੀ ਪੰਜਾਬ ਤੇ ਬਿਪਤਾ ਪਈ ਵੀ ਹੈ ਜੀ, ਹੜ੍ਹਾਂ ਦੀ ਇਲਾਕਿਆਂ 'ਚ ਪਈ ਵੀ ਆ। ਤੇ ਮੈਨੂੰ ਨਾਲ ਹੀ ਹੁਣ ਪਰਿਵਾਰ ਨੇ ਇੱਕ ਹੋਰ ਬਹੁਤ ਵੱਡਾ ਸੁਨੇਹਾ ਲਾਇਆ, ਇਹ ਮੈਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਪਹੁੰਚਾਉਣਾ ਚਾਹੁੰਦਾ ਗਾ ਵੀ ਇਹ ਤਾਂ ਮਦਦ ਹੋ ਗਈ ਤੇ ਇਦੂੰ ਬਾਅਦ ਡੇਵੀ ਜੀ ਉਹਦੇ ਦੋਸਤ ਕੋਲੇ ਖੜੇ ਨੇ। ਪਰਿਵਾਰ ਦਾ ਇੱਕ ਵੱਡਾ ਸੁਨੇਹਾ ਹੈ ਵੀ ਇਹ ਮਦਦ ਲਗਾਤਾਰ ਜਾਰੀ ਰਹੂ। ਇੱਕ ਅੱਜ ਭਦੌੜ ਚੋਂ ਜਿਹੜੀਆਂ ਸਵੇਰ ਦੀਆਂ, ਪ੍ਰਧਾਨ ਜੀ ਆ ਜਾਓ, ਜਿਹੜੀਆਂ ਹੁਣੀ ਤਾਜ਼ਾ ਪਰਿਵਾਰ ਨੇ ਇੱਕ ਸੁਨੇਹਾ ਲਾਇਆ ਵੀ ਜਿਹੜੇ ਭਦੌੜ ਦੇ ਸਵੇਰ ਦੇ ਨੁਕਸਾਨ ਨਜ਼ਰ ਆ ਰਹੇ ਨੇ ਛੱਤਾਂ ਦੇ, ਗਰੀਬ ਪਰਿਵਾਰਾਂ ਦੇ, ਉਹਦੇ ਬਾਰੇ ਡੇਵੀ ਜੀ, ਬੂਟਾ ਜੀ ਨੂੰ ਆਪਾਂ ਕੰਟੈਕਟ ਕਰਕੇ ਅਰਜਨ ਢਿੱਲੋਂ ਜੀ ਦਾ ਸੁਨੇਹਾ ਹੈਗਾ ਵੀ ਮੈਨੂੰ ਉਹ ਵੀ ਦੱਸਿਆ ਜਾਵੇ ਤੇ ਉਹਦੇ 'ਚ ਵੀ, ਭਦੌੜ 'ਚ ਵੀ ਮੈਂ ਉਹਨਾਂ ਪਰਿਵਾਰਾਂ ਦੀ ਮਦਦ ਕਰੂੰਗਾ ਜਿਨ੍ਹਾਂ ਦੇ ਪਰਿਵਾਰਾਂ ਦੇ ਮਕਾਨਾਂ ਦੇ ਨੁਕਸਾਨ ਹੋਏ ਆ। ਇਹ ਸੁਨੇਹਾ ਮੈਂ ਪਹੁੰਚਾਉਣਾ ਨਾਲ ਚਾਹੁੰਦਾ। ਤੁਹਾਡਾ ਬਹੁਤ ਹੀ ਪਰਿਵਾਰ ਦਾ, ਭਦੌੜ ਕੰਨੀਓਂ, ਸਾਡੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕੰਨੀਓਂ, ਸਾਰੇ ਇਲਾਕੇ ਕੰਨੀਓਂ ਅਸੀਂ ਰੱਜ ਕੇ ਧੰਨਵਾਦ ਕਰਦੇ ਹਾਂ।